ਸ਼੍ਰੀ ਅਨੰਦਪੁਰ ਸਾਹਿਬ ਦਾ ਰੇਲਵੇ ਸਟੇਸ਼ਨ ਹੁਣ ਲਾਪਰਵਾਹੀਆਂ ਕਾਰਨ ਮਸ਼ਹੂਰ ਹੋ ਗਿਆ ਹੈ। ਅੱਜ ਅੱਧਾ ਘੰਟਾ ਤੋਂ ਵੱਧ ਪਿੰਡ ਅਗੰਮਪੁਰ ਗੜ੍ਹਸ਼ੰਕਰ ਰੋਡ ਵਾਲਾ ਫਾਟਕ ਬੰਦ ਰਿਹਾ, ਕਿਉਂਕਿ ਰੇਲਵੇ ਸਟੇਸ਼ਨ ਤੋਂ ਇੱਕ ਨੰਗਲ ਵੱਲੋਂ ਆ ਰਹੀ ਮਾਲ ਗੱਡੀ ਨੂੰ ਟਰੂ ਸਿਗਨਲ ਨਹੀਂ ਦਿੱਤਾ ਗਿਆ, ਜਿਸ ਕਾਰਨ ਰੇਲ ਗੱਡੀ ਪਹਿਲਾਂ ਤਾਂ ਚਰਨ ਗੰਗਾ ਖੱਡ ਦੇ ਪੁਲ ਤੇ ਖੜੀ ਰਹੀ ਕਾਫੀ ਟਾਈਮ, ਉਸ ਤੋਂ ਬਾਅਦ ਵਾਪਸ ਨੰਗਲ ਵੱਲ ਨੂੰ ਬੈਕ ਹੋ ਗਈ, ਕਿਉਂਕਿ ਇਸ ਨੂੰ ਰੇਲਵੇ ਸਟੇਸ਼ਨ ਤੋਂ ਟਰੂ ਸਿਗਨਲ ਨਹੀਂ ਮਿਲਿਆ। ਟਰੂ ਸਿਗਨਲ ਕਿਉਂ ਨਹੀਂ ਮਿਲਿਆ? ਇਹਨਾਂ ਦੀ ਲਾਪਰਵਾਹੀ ਸੀ, ਜਿਸ ਕਾਰਨ ਅੱਧਾ ਘੰਟਾ ਫਾਟਕ ਬੰਦ ਰਹੇ ਅਤੇ ਫਾਟਕਾਂ ਤੇ ਲੋਕ ਅੱਧਾ ਘੰਟਾ ਪਰੇਸ਼ਾਨ ਹੁੰਦੇ ਰਹੇ। ਗਲਤੀ ਰੇਲਵੇ ਸਟੇਸ਼ਨ ਦੀ ਸੀ, ਜਿਸ ਕਾਰਨ ਇਹ ਫਾਟਕ ਬੰਦ ਰਿਹਾ। ਟਰੂ ਸਿਗਨਲ ਦੇਣ ਤੋਂ ਬਾਅਦ ਹੀ ਇਹ ਗੱਡੀ ਅੱਗੇ ਲੰਘੀ ਅਤੇ ਦੂਜੇ ਪਾਸੇ ਤੋਂ ਵੀ ਗੱਡੀ ਆ ਰਹੀ ਸੀ।
ਟ੍ਰੇਨ ਵਾਪਸ
ਅੱਜ ਵੀ ਲਾਪਰਵਾਹੀ ਵਰਤੀ ਗਈ ਰੇਲਵੇ ਸਟੇਸ਼ਨ ਵੱਲੋਂ। ਟਰੂ ਸਿਗਨਲ ਨਾ ਦੇ ਕੇ ਲੋਕਾਂ ਦਾ ਤਾਂਤਾ ਲੱਗ ਗਿਆ ਸੀ। ਰੇਲਵੇ ਸਟੇਸ਼ਨ ਤੋਂ ਲੈ ਕੇ ਅਗੰਮਪੁਰ ਗੜ੍ਹਸ਼ੰਕਰ ਚੌਂਕ ਦੇ ਫਾਟਕ ਤੱਕ ਰੇਲਵੇ ਦੀ ਲਾਪਰਵਾਹੀ ਕਾਰਨ ਲੋਕਾਂ ਨੂੰ ਗੱਡੀਆਂ ਵਿੱਚ ਲੰਬੀਆਂ ਕਤਾਰਾਂ ਵਿੱਚ ਖੜ੍ਹਨਾ ਪਿਆ, ਜਿਸ ਤੋਂ ਬਾਅਦ ਲੋਕਾਂ ਨੇ ਫੋਨ ਖੜਕਾਣੇ ਸ਼ੁਰੂ ਕੀਤੇ। ਉਸ ਤੋਂ ਬਾਅਦ ਜਾ ਕੇ ਕਿਤੇ ਟਰੂ ਸਿਗਨਲ ਦਿੱਤਾ ਰੇਲਵੇ ਸਟੇਸ਼ਨ ਵੱਲੋਂ ਇਸ ਮਾਲ ਗੱਡੀ ਟ੍ਰੇਨ ਨੂੰ, ਜੋ ਨੰਗਲ ਵੱਲੋਂ ਆ ਰਹੀ ਸੀ। ਉਸ ਤੋਂ ਬਾਅਦ ਹੀ ਇਹ ਗੱਡੀ ਗਈ ਅਤੇ ਅਨੰਦਪੁਰ ਸਾਹਿਬ ਵੱਲੋਂ ਇੱਕ ਸਵਾਰੀ ਗੱਡੀ ਆ ਰਹੀ ਸੀ ਜੋ ਨੰਗਲ ਨੂੰ ਗਈ। ਆ ਦੇਖ ਸਕਦੇ ਹੋ ਕਿਸ ਤਰ੍ਹਾਂ ਲੰਬੀਆਂ ਲਾਈਨਾਂ ਵਿੱਚ ਪੂਰਾ ਮੁੱਖ ਮਾਰਗ ਹੀ ਜਾਮ ਕਰ ਦਿੱਤਾ। ਇਸ ਰੇਲਵੇ ਸਟੇਸ਼ਨ ਦੇ ਕਰਮਚਾਰੀਆਂ ਦੀ ਗਲਤੀ ਵੱਲੋਂ ਇਹ ਅੱਧਾ ਘੰਟਾ ਜਾਮ ਲੱਗਿਆ ਰਿਹਾ। ਦੇਖੋ ਕਿਸ ਤਰ੍ਹਾਂ ਵੱਡਾ ਜਾਮ ਲੱਗਿਆ ਹੋਇਆ ਹੈ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਰੋਡ ਤੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਰੋਡ ਤੇ। ਅੱਧਾ ਘੰਟਾ ਤੱਕ ਲਾਪਰਵਾਹੀ ਕਾਰਨ ਫਾਟਕ ਬੰਦ ਰਹੇ। ਇਹ ਰੇਲਵੇ ਵਿਭਾਗ ਦੀਆਂ ਗਲਤੀਆਂ ਕਾਰਨ ਹੀ ਲੋਕਾਂ ਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਵਾਰ ਨਹੀਂ, ਕਈ ਵਾਰ ਤੁਹਾਨੂੰ ਇਹ ਖਬਰਾਂ ਵਿੱਚ ਅਸੀਂ ਦੱਸ ਚੁੱਕੇ ਹਾਂ, ਕਿਉਂਕਿ ਇਹ ਲਾਪਰਵਾਹੀਆਂ ਬਾਰ-ਬਾਰ ਕਿਉਂ ਹੋ ਰਹੀਆਂ ਹਨ? ਉੱਤਰੀ ਭਾਰਤ ਰੇਲਵੇ ਦੇ ਜੀਐਮ ਇਸ ਤੇ ਐਕਸ਼ਨ ਕਿਉਂ ਨਹੀਂ ਲੈ ਰਹੇ? ਦੇਖੋ ਗੱਡੀ ਕਿਸ ਤਰ੍ਹਾਂ ਬੈਕ ਜਾ ਰਹੀ, ਤੁਹਾਡੇ ਸਾਹਮਣੇ ਹੀ ਹੈ। ਬੈਕ ਜਾ ਰਹੀ ਇੱਕ ਮਾਲ ਗੱਡੀ, ਜਿਸ ਨੂੰ ਲੰਘ ਜਾਣਾ ਚਾਹੀਦਾ ਸੀ, ਬੈਕ ਮੁੜ ਰਹੀ ਨੰਗਲ ਦੀ ਤਰਫ ਨੂੰ। ਦੇਖੋ ਜਾ ਰਹੀ ਗੱਡੀ ਬੈਕ ਅਤੇ ਇੱਧਰ ਮੁੱਖ ਮਾਰਗ ਤੇ ਜਾਮ ਲੱਗਿਆ ਹੋਇਆ ਹੈ ਤੇ ਗੜ੍ਹਸ਼ੰਕਰ ਨੂੰ ਜਾਣ ਵਾਲੀ ਰੋਡ ਤੇ ਅਗੰਮਪੁਰ ਵਾਲਾ ਫਾਟਕ ਪਿਛਲੇ ਅੱਧੇ ਘੰਟੇ ਤੋਂ ਅੱਜ ਬੰਦ।